ਮੂਲ ਰੂਪ ਦੇ ਜੋ ਮਨ ਦੇ ਵਿੱਚ ਵਿਚਾਰ ਚੱਲਦੇ ਨੇ, ਉਹਨਾਂ 'ਚ ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਇਹੀ ਚੱਲਦਾ ਹੈ। ਜੈਸੇ ਸਰੀਰ ਦੇ ਵਿੱਚ ਖੂਨ ਗਰਦਿਸ਼ ਕਰਦਾ ਹੈ, ਮਨੁੱਖ ਦੇ ਮਨ ਦੇ ਵਿੱਚ ਹੰਕਾਰ ਗਰਦਿਸ਼ ਕਰਦਾ ਹੈ, ਲੋਭ ਗਰਦਿਸ਼ ਕਰਦਾ ਹੈ, ਕਾਮ ਗਰਦਿਸ਼ ਕਰਦਾ ਹੈ। ਵਿਚਾਰਾਂ ਦੇ ਵਿੱਚ ਇਹਨਾਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੋਵੇਗਾ। ਕਦੀ ਦੇਖਣਾ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਕਦੀ ਕਦਾਈ ਕੋਈ ਗੁਰਮੁਖ ਆਪਣਾ ਮਨ ਦਾ ਦਰਪਨ ਦੇਖਦਾ, ਸ਼ੀਸ਼ਾ, ਤੇ ਮਨ ਨੂੰ ਦੇਖਣਾ ਕੀ ਹੈ? ਆਪਣੇ ਵਿਚਾਰਾਂ ਨੂੰ ਦੇਖਣਾ, ਆਪਣੀਆਂ ਯਾਦਾਂ ਨੂੰ ਦੇਖਣਾ, ਅੰਦਰ ਕੀ ਯਾਦਾਂ ਚੱਲਦੀਆਂ ਰਹਿੰਦੀਆਂ, ਅੰਦਰ ਕੀ ਸੋਚਣੀ ਚੱਲਦੀ ਰਹਿੰਦੀ, ਅੰਦਰ ਕੀ ਵਿਚਾਰ ਚੱਲਦੇ ਰਹਿੰਦੇ ਨੇ। ਭਾਰਤ ਦੇ ਤਮਾਮ ਅਵਤਾਰੀ ਪੁਰਸ਼ ਕਹਿੰਦੇ ਨੇ, ਵਿਚਾਰਾਂ ਦੇ ਵਿੱਚ ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ। ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ, ਇਹਨੂੰ ਅਸਥਾਈ ਰੂਪ ਦੇ ਚ ਨਹੀਂ ਮੰਨਦੇ। ਇਹ ਉਹਨਾਂ ਤਿੰਨਾਂ ਦੀ ਛਾਇਆ ਹੈ, ਮੋਹ ਤੇ ਕ੍ਰੋਧ। ਜਿਹੜਾ ਹੰਕਾਰ ਪੂਰਤੀ ਦੇ ਸਹਾਇਕ ਹੋ ਜਾਏ, ਉਸ ਤੇ ਮੋਹ ਆ ਜਾਂਦਾ ਹੈ, ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ। ਜਿਹੜਾ ਲੋਭ ਪੂਰਤੀ ਦੀ ਥੋੜੀ ਜਿਹਾ ਮਦਦ ਕਰ ਦੇਵੇ, ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ, ਚੰਗਾ ਹੈ। ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ। ਜਿਹੜਾ ਕਾਮ ਪੂਰਤੀ ਦੇ ਸਹਾਇਕ ਹੋ ਜਾਏ, ਮਦਦਗਾਰ ਹੋ ਜਾਏ, ਉਸ ਤੇ ਮੋਹ ਆ ਜਾਂਦਾ, ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ। ਕ੍ਰੋਧ ਬੇਗਾਨੇ ਤੇ ਆਉਂਦਾ ਹੈ, ਕ੍ਰੋਧ ਕਮਜ਼ੋਰ ਤੇ ਆਉਂਦਾ ਹੈ, ਕ੍ਰੋਧ ਆਪਣੇ ਤੇ ਨਹੀਂ ਆਉਂਦਾ, ਪਿਆਰੇ ਤੇ ਨਹੀਂ ਆਉਂਦਾ ਔਰ ਸ਼ਕਤੀਸ਼ਾਲੀ ਤੇ ਵੀ ਨਹੀਂ ਆਉਂਦਾ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਹੰਕਾਰ, ਲੋਭ ਤੇ ਕਾਮ ਪੂਰਤੀ ਦੇ ਵਿੱਚ ਰੁਕਾਵਟ ਖੜੀ ਕਰ ਦਿੱਤੀ ਹੈ। ਮੋਹ ਦਾ ਮਤਲਬ ਕੀ ਹੈ? ਕੋਈ ਇਹਨਾਂ ਦੇ ਸਹਾਇਕ ਹੈ, ਮਦਦਗਾਰ ਹੈ। ਮਹਾਰਾਜ ਕਹਿੰਦੇ ਨੇ, ਹਮ ਦੇਖਾਂ ਤੈਂ ਡੁੱਬੇ ਹਲੇ। ਮੈਂ ਦੇਖਦਾ ਦੁਨੀਆ ਹੰਕਾਰ ਦੇ ਚ ਡੁੱਬ ਗਈ। ਹੰਕਾਰ ਕੀ ਮੰਗਦਾ ਹੈ? ਪ੍ਰਭਤਾ। ਲੋਭ ਕੀ ਮੰਗਦਾ ਹੈ? ਧਨ ਸੰਪਦਾ। ਕਾਮ ਕੀ ਮੰਗਦਾ ਹੈ? ਰੰਗ ਰੂਪ। ਇਹੀ ਮੰਗ ਚੱਲਦੀ ਹੈ, ਇਹੀ ਮੰਗ ਚੱਲਦੀ। ਮਨ ਦੇ ਚ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਕਿਉਂ? ਇਹਨਾਂ ਦੇ ਪ੍ਰਤੀ ਮਨ ਜਾਗਿਆ ਹੈ, ਅਜੇ ਪਰਮਾਤਮਾ ਦੇ ਪ੍ਰਤੀ ਮਨ ਸੁੱਤਾ ਪਿਆ ਹੈ।
ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਸੁੱਤੇ ਮਨ ਨੂੰ ਜਗਾਉਣ ਵਾਸਤੇ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਮੈਂ ਫਿਰ ਅਰਜ਼ ਕਰਾਂ, ਹੰਕਾਰ ਮੰਗਦਾ ਹੈ ਪੂਜਾ, ਪ੍ਰਤਿਸ਼ਠਾ, ਪ੍ਰਭਤਾ, ਸ਼ਕਤੀ। ਲੋਭ ਮੰਗਦਾ ਹੈ ਧਨ, ਸੰਪਦਾ। ਕਾਮ ਮੰਗਦਾ ਹੈ ਰੂਪ, ਰੰਗ। ਔਰ ਅੰਦਰ ਕਦੀ ਮੰਗਾਂ ਦਾ ਅਧਿਐਨ ਕਰੀਏ, ਕਿਹੜੀਆਂ ਚੱਲਦੀਆਂ ਨੇ? ਇਹੀ ਚੱਲ ਰਹੀਆਂ, ਹੋਰ ਕੁਝ ਵੀ ਨਹੀਂ, ਇਹੀ ਚੱਲ ਰਹੀ। ਕਿਉਂਕਿ ਮਨ ਇਹਨਾਂ ਤੋਂ ਪ੍ਰਭਾਵਿਤ ਹੈ। ਕਿਉਂ ਪ੍ਰਭਾਵਿਤ ਹੈ? ਇਹਨਾਂ ਦੇ ਪ੍ਰਤੀ ਜਾਗਿਆ ਹੈ, ਪਦਾਰਥਾਂ ਦੇ ਪ੍ਰਤੀ ਮਨ ਜਾਗਿਆ ਹੈ, ਪਰਮਾਤਮਾ ਦੇ ਪ੍ਰਤੀ ਸੁੱਤਾ ਹੋਇਆ ਹੈ। ਪਰਿਵਾਰ ਦੇ ਪ੍ਰਤੀ ਮਨ ਜਾਗਿਆ ਹੈ, ਨਿਰੰਕਾਰ ਦੇ ਪ੍ਰਤੀ ਸੁੱਤਾ ਹੋਇਆ ਹੈ। ਧਨ ਦੇ ਪ੍ਰਤੀ ਮਨ ਜਾਗਿਆ ਹੈ, ਧਰਮ ਦੇ ਪ੍ਰਤੀ ਸੁੱਤਾ ਹੋਇਆ ਹੈ। ਬਸ ਇਹ ਕੀਰਤਨ, ਇਹ ਕਥਾ, ਇਹ ਵਾਹਿਗੁਰੂ ਮੰਤਰ ਦਾ ਜਪ ਸੁੱਤੇ ਮਨ ਨੂੰ ਜਗਾਉਣ ਵਾਸਤੇ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਏ। ਸ਼ਕਲ ਸੂਰਤ ਤੇ ਇਨਸਾਨ ਦੀ ਹੋ ਗਈ ਹੈ, ਅਜੇ ਮਨ ਦੇ ਵਿੱਚ ਪਸ਼ੂ ਬਿਰਤੀਆਂ ਬਹੁਤ ਜ਼ਿਆਦਾ ਨੇ, ਬੜੀਆਂ ਜ਼ਿਆਦਾ।